ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਵਾਹ ਹੈ, ਗੁਰੂ ਨੂੰ ਧੰਨ ਕਿਹਾ ਗਿਆ ਹੈ। ਵਾਹ ਦਾ ਮਤਲਬ ਹੈ ਧੰਨ। ਫਾਰਸੀ ਦਾ ਸ਼ਬਦ ਹੈ ਵਾਹ। ਖਾਲਸਾ ਗੁਰੂ ਦਾ ਸਾਜਿਆ ਹੋਇਆ ਹੈ, ਗੁਰੂ ਦੀ ਫੌਜ ਹੈ। ਖਾਲਸੇ ਦੀ ਫਤਿਹ ਵੀ ਗੁਰੂ ਦੀ ਫਤਿਹ ਹੁੰਦੀ ਹੈ। ਗੁਰੂ ਪਿਆਰ ਵਾਲਿਓ, ਪਿਆਰੇ ਦਰਸ਼ਕੋ ਤੇ ਪਿਆਰੇ ਸਰੋਤਿਓ, ਸਭ ਦਾ ਧੰਨਵਾਦ ਹੈ ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਸਮਝਣ ਵਿਚਾਰਨ ਦਾ ਯਤਨ ਕਰ ਰਹੇ ਹੋ, ਯੋਗਦਾਨ ਪਾ ਰਹੇ ਹੋ। ਸੋ ਅੱਜ ਵਿਚਾਰ ਕਰਦੇ ਹਾਂ ਦਸਮ ਗ੍ਰੰਥ ਵਿੱਚ ਵਰ ਦੇਣ ਵਾਲੀ ਕਿਹੜੀ ਸ਼ਕਤੀ ਹੈ ਜਿਹੜੀ ਵਰ ਦਿੰਦੀ ਹੈ। ਹਰ ਇੱਕ ਨੂੰ ਵਰ ਦਿੰਦੀ ਹੈ, ਜਿਹੜਾ ਵੀ ਉਸ ਤੋਂ ਮੰਗਦਾ ਹੈ ਉਸ ਨੂੰ ਉਹ ਵਰ ਦਿੰਦੀ ਹੈ। ਤੋ ਜਦੋਂ ਇਹ ਵਰ ਦੇਣ ਵਾਲੀਆਂ ਗੱਲਾਂ ਕਿਸੇ ਨਾਲ ਕਰਦੇ ਹਾਂ ਤਾਂ ਉਹ ਸੱਜਣ ਬੜੇ ਹੈਰਾਨ ਹੁੰਦੇ ਆ ਤੇ ਕਹਿੰਦੇ ਹੈਰਾਨ ਹੋ ਗਏ ਵੀ ਕਈ ਕਹਿੰਦੇ ਦਸਵੇਂ ਗੁਰੂ ਜੀ ਨੇ ਸ਼ਿਵਾ ਤੋਂ ਵਰ ਮੰਗਿਆ ਅਤੇ ਕਈ ਕਹਿੰਦੇ ਦੁਰਗਾ ਦੇਵੀ ਤੋਂ। ਕੀ ਇਹ ਸਿੱਖੀ ਦੀਆਂ ਜੜ੍ਹਾਂ ਪੁੱਟਣ ਦੀ ਸਾਜ਼ਿਸ਼ ਤਾਂ ਨਹੀਂ? ਜਦੋਂ ਇਹ ਗੱਲਾਂ ਸੁਣਦੇ ਸਿਆਣੇ ਬੰਦੇ ਵੀ ਦਸਮ ਗ੍ਰੰਥ ਵਿੱਚ ਇੱਦਾਂ ਲਿਖਿਆ ਕਿ ਦਸਵੇਂ ਪਾਤਸ਼ਾਹ ਨੇ ਵੀ ਦੁਰਗਾ ਤੋਂ ਵਰ ਮੰਗਿਆ ਸੀ। ਸੋ ਆਓ ਆਪਾਂ ਇਹ ਸਮਝਦੇ ਹਾਂ ਕਹਾਣੀ ਕੀ ਹੈ, ਵਰ ਕੌਣ ਦੇ ਰਿਹਾ, ਕਿਹੜੀ ਹਸਤੀ ਵਰ ਦੇ ਰਹੀ ਹੈ। ਜਦੋਂ ਇਹ ਪਤਾ ਲੱਗ ਗਿਆ ਤਾਂ ਫਿਰ ਸਮਝ ਆ ਜਾਏਗੀ ਕਿ ਸ਼ਿਵਾ ਤੋਂ ਵਰ ਮੰਗਿਆ ਜਾਂ ਦੁਰਗਾ ਤੋਂ ਵਰ ਮੰਗਿਆ, ਇਹਨਾਂ ਦਾ ਮਤਲਬ ਕੀ ਹੈ, ਸ਼ਿਵਾ ਦਾ ਮਤਲਬ ਕੀ ਹੈ, ਇਹ ਸਮਝ ਆ ਜਾਏਗੀ।
ਸੋ ਦਸਮ ਗ੍ਰੰਥ ਵਿੱਚ ਜਿਹੜੀ ਸ਼ਕਤੀ ਵਰ ਦੇਣ ਵਾਲੀ ਹੈ, ਪਹਿਲਾਂ ਆਪਾਂ ਦੇਖਦੇ ਹਾਂ ਉਸ ਸ਼ਕਤੀ ਤੋਂ ਗੋਪੀਆਂ ਵਰ ਮੰਗ ਰਹੀਆਂ, ਕ੍ਰਿਸ਼ਨ ਦੀਆਂ ਗੋਪੀਆਂ। ਕ੍ਰਿਸ਼ਨ ਇੰਨਾ ਸ਼ਕਤੀਸ਼ਾਲੀ ਅਵਤਾਰ ਹੈ, ਪਰ ਉਹਦੀਆਂ ਗੋਪੀਆਂ ਜਿਹੜੀਆਂ ਆ, ਉਹਨਾਂ ਨੂੰ ਇੱਕ ਦੇਵੀ ਦੇ ਕੋਲੋਂ ਵਰ ਮੰਗਣ ਤੇ ਲਾ ਦਿੱਤਾ ਦਸਮ ਗ੍ਰੰਥ ਨੇ। ਸ਼੍ਰੀ ਕ੍ਰਿਸ਼ਨ ਨੂੰ ਪਿੱਛੇ ਛੱਡ ਦਿੱਤਾ। ਗੋਪੀਆਂ ਕ੍ਰਿਸ਼ਨ ਅੱਗੇ ਹੱਥ ਨਹੀਂ ਅੱਡਦੀਆਂ, ਇਹ ਕਿਸ ਦੇ ਅੱਗੇ ਹੱਥ ਅੱਡਦੀਆਂ, ਕਿਸ ਕੋਲੋਂ ਵਰ ਮੰਗਦੀਆਂ? ਆਪਾਂ ਇਹ ਸਮਝਣ ਦਾ ਪਹਿਲਾਂ ਯਤਨ ਕਰਦੇ ਹਾਂ। ਇਹ ਹੈ ਵੈਬਸਾਈਟ shrigranth.org ਤੇ ਉਹਦੇ ਵਿੱਚ ਦਸਮ ਗ੍ਰੰਥ ਦਾ ਪੰਨਾ ਜਿਹੜਾ ਆ, ਉਹਨਾਂ ਦਾ ਦਿੱਤਾ ਹੈ 275 ਹੈ ਤੇ ਜਿਹੜਾ ਅਸਲੀ ਪੰਨਾ ਆ ਦਸਮ ਗ੍ਰੰਥ ਦਾ, ਜਿਹੜੀ ਛਾਪੇ ਵਾਲੀ ਪੁਸਤਕ ਹੈ, ਉਹਦਾ 289 ਤੇ 90 ਹੈ ਤੇ ਬੰਦ ਨੰਬਰ ਸੇਮ ਹੈ 283 ਤੋਂ 85। ਹੁਣ ਆਪਾਂ ਇਹਦਾ 283 ਨੰਬਰ ਬੰਦ ਜਿਹੜਾ ਉਹਦੇ ਵੱਲ ਚੱਲਦੇ ਹਾਂ। ਇਹ ਬੰਦ ਹੈ 200 ਨੰਬਰ 82 ਮਗਰ ਲੱਗਾ ਹੈ ਤੇ ਇਹਦੇ ਬਾਅਦ 283 ਨੰਬਰ ਬੰਦ ਆ ਰਿਹਾ। ਅੱਗੇ ਲਿਖਿਆ ਗੋਪੀ ਬਾਚ, ਗੋਪੀ ਬਾਚ, ਗੋਪੀਆਂ ਕਹਿੰਦੀਆਂ। ਕੀ ਕਹਿੰਦੀਆਂ ਗੋਪੀਆਂ? ਕ੍ਰਿਸ਼ਨ ਦੀਆਂ ਗੋਪੀਆਂ ਇਹ। ਅੜਿੱਲ। ਧੰਨ ਚੰਡਿਕਾ ਮਾਤ ਹਮੈ ਬਰ ਇਹ ਦਇਓ। ਹੁਣ ਆਪਾਂ ਸਮਝਣ ਯਤਨ ਕਰਨਾ ਇਹ ਕਿ ਗੋਪੀਆਂ ਕਿਸ ਕੋਲੋਂ ਵਰ ਮੰਗ ਰਹੀਆਂ। ਵਰ ਸ਼ਬਦ ਜਿਹੜਾ ਹੈ, ਮਹਾਨ ਕੋਸ਼ ਮੁਤਾਬਕ ਇਹਦਾ ਅਰਥ ਹੈ ਇੱਛਾ ਕਰਨਾ, ਚਾਹੁਣਾ, ਇੱਛਾ, ਚਾਹ। ਇਹ ਵਾਵੇ ਨਾਲ ਹੁੰਦਾ, ਸੰਸਕ੍ਰਿਤ ਸ਼ਬਦ ਹੈ ਵਰ। ਤੇ ਦੁਆਬੇ ਦੀ ਭਾਸ਼ਾ ਦੇ ਪ੍ਰਭਾਵ ਕਾਰਨ ਇਹਨੂੰ ਬੱਬੇ ਨਾਲ ਵੀ ਲਿਖਿਆ ਮਿਲਦਾ, ਇੱਥੇ ਬੱਬੇ ਨਾਲ ਲਿਖਿਆ ਆ। ਤੇ ਗੋਪੀਆਂ ਕਿਹਦੇ ਅੱਗੇ ਇਹ ਬੇਨਤੀ ਕਰਦੀਆਂ, ਪਛਾਣੋ। ਆਪਾਂ ਇਹ ਦੇਖਣਾ ਵੀ ਕਿਹਦੇ ਕੋਲੋਂ ਵਰ ਮੰਗਿਆ ਜਾ ਰਿਹਾ, ਇਹ ਵਰ ਦੇਣ ਵਾਲੀ ਸ਼ਕਤੀ ਕਿਹੜੀ ਹੈ ਦਸਮ ਗ੍ਰੰਥ ਵਿੱਚ। ਧੰਨ ਚੰਡਿਕਾ ਮਾਤ, ਆਹ ਦੇਖ ਲਓ, ਇਹਦਾ ਨਾਂ ਹੈ ਚੰਡਿਕਾ ਤੇ ਨਾਲ ਲਿਖਿਆ ਮਾਤ, ਮਾਤ ਮਾਨੇ ਮਾਤਾ।
ਤੇ ਇਸ ਮਾਤਾ ਦਾ ਨਾਂ ਚੰਡਕਾ ਹੈ, ਇਸ ਮਾਤਾ ਦਾ ਨਾਂ ਚੰਡੀ ਵੀ ਹੈ। ਇਸ ਮਾਤਾ ਦਾ ਹੀ ਨਾਂ ਜਿਹੜਾ ਹੈ ਉਹ ਦੁਰਗਾ, ਜਿਹੜਾ ਅੱਗੇ ਗਾਂਹ ਵੀ ਆ ਜਾਏਗਾ ਸਪਸ਼ਟ ਕਰਨ ਵਾਸਤੇ ਮਾਂ ਇਹ ਕੌਣ ਹੈ। ਹਮੇਂ ਬਰ ਇਹ ਦਇਓ, ਧਨ ਦਿਓਸ ਹੈ ਆਸ, ਕਾਨ੍ਹ ਹਮ ਮਿਤ ਭਇਓ। ਦੁਰਗਾ, ਅਬ ਇਹ ਕਿਰਪਾ ਹਮ ਪਰ ਕੀਜੀਐ। ਆ ਗਿਆ ਨਾ ਦੁਰਗਾ। ਤੋ ਇਹ ਮਾਤਾ ਮਾਂ ਜਿਹੜੀ ਕਿਹੜੀ ਸੀ? ਇਹ ਚੰਡਕਾ ਕੌਣ ਸੀ? ਇਹ ਚੰਡਕਾ ਆ ਹੈ ਦੁਰਗਾ। ਦੁਰਗਾ, ਅਬ ਇਹ ਕਿਰਪਾ ਹਮ ਪਰ ਕੀਜੀਏ। ਹੋ ਕਾਨ੍ਹਰ ਕੋ ਬਹੁਤ ਦਿਵਸ ਸੋ ਦੇਖਨ ਦੀਜੀਏ। ਬੜੇ ਦਿਨ ਕਹਿੰਦੇ ਹੋ ਗਏ ਆ ਕਾਨ੍ਹ ਨੂੰ ਮਿਲਿਆਂ, ਦੇਖਣ ਦੀਜੀਏ। ਇਹ ਵਰ ਮੰਗ ਰਹੀਆਂ ਕਿਹਦੇ ਕੋਲੋਂ? ਆਪਾਂ ਉਹ ਸ਼ਕਤੀ ਦੇਖ ਰਹੇ ਹਾਂ। ਇਹ ਸ਼ਕਤੀ ਆ, ਆਹ ਲਿਖਿਆ ਇੱਥੇ ਦੁਰਗਾ, ਉੱਪਰ ਲਿਖਿਆ ਚੰਡਕਾ ਮਾਤ, ਮਾਤਾ ਚੰਡੀ, ਇੱਥੇ ਲਿਖਿਆ ਉਹਦਾ ਨਾਂ ਦੂਜਾ ਦੁਰਗਾ। ਅੱਗੇ 284 ਨੰਬਰ ਬੰਦ, ਗੋਪੀ ਵਾਚ ਦੇਵੀ ਜੂ ਸੋ। ਸਵਈਆ। ਫਿਰ ਕਹਿੰਦੇ ਆ, ਚੰਡੀ ਕਿਰਪਾ ਹਮ ਪੈ ਕਰੀਐ, ਹਮਰੋ ਅਤਿ ਪ੍ਰੀਤਮ ਹੋਏ ਕਨ੍ਹਈਆ। ਪਾਏ ਪਰੇ ਹਮ ਹੂੰ ਤੁਮਰੇ, ਹਮ ਕਾਨ੍ਹ ਮਿਲੈ ਮੁਸਲੀਧਰ ਭਈਆ। ਇੱਥੇ ਸ਼ੁਰੂ ਕੀਤਾ ਨੇ ਡੱਡੇ ਨੂੰ ਸਿਹਾਰੀ ਚੰਡੀ, ਇਹਨੂੰ ਚੰਡ ਨਹੀਂ, ਇਹ ਚੰਡੀ ਪੜ੍ਹਾਂਗੇ ਇਹਨੂੰ, ਡੱਡੇ ਨੂੰ ਸਿਹਾਰੀ ਹੈ, ਚੰਡੀ, ਉਹੀ ਜਿਹੜੀ ਉੱਪਰ ਦੁਰਗਾ ਸੀ। ਯਾਹੀ ਤੇ ਦੈਤਨ ਸੰਘਾਰਨ ਨਾਮ ਕਿਧੋ ਤੁਮਰੋ ਸਭ ਹੀ ਜੁਗ ਗਈਆ। ਕਿਉਂਕਿ ਦੈਂਤਾਂ ਨੂੰ ਸੰਘਾਰਨ ਵਾਲੀ ਜਿਹੜੀ ਆ ਇਹ ਚੰਡੀ ਆ, ਇਹ ਦੁਰਗਾ ਆ। ਤੋ ਹਮ ਪਾਏ ਪਰੀ ਤੁਮਰੇ, ਅਸੀਂ ਤੇਰੇ ਪੈਰਾਂ ਤੇ ਡਿੱਗਦੀਆਂ ਪਈਆਂ ਆ। ਜਬ ਹੀ ਤੁਮ ਤੇ ਇਹ ਪੈ ਬਰ ਪਈਆ। ਤੋ ਇਹ 284 ਨੰਬਰ ਸੀ। ਇਹਦੇ ਵਿੱਚ ਆਪਾਂ ਦੇਖਿਆ ਕਿ ਦੁਰਗਾ ਦੇ ਕੋਲੋਂ ਵਰ ਮੰਗ ਰਹੀਆਂ ਗੋਪੀਆਂ ਕ੍ਰਿਸ਼ਨ ਦੀਆਂ। ਹੁਣ ਆਪਾਂ ਚੱਲਦੇ ਹਾਂ 674 ਪੰਨਾ, ਤੇ ਅਸਲੀ ਜਿਹੜਾ ਦਸਮ ਗ੍ਰੰਥ ਹੈ ਉਹਦਾ ਪੰਨਾ 677 ਹੈ। ਤੇ ਇੱਥੇ ਆਪਾਂ ਚੱਲਦੇ ਹਾਂ 88 ਨੰਬਰ ਬੰਦ ਤੇ। ਆਹ 86 ਨੰਬਰ ਬੰਦ ਹੈ, 86 ਹੈ, ਆਹ 87 ਆ ਗਿਆ ਤੇ ਆਹ ਆ ਗਿਆ ਦੇਵੀ ਵਾਚ।
88 ਨੰਬਰ ਦੇਵੀ ਬਾਚ ਆ ਲਿਖਿਆ, ਦੇਵੀ ਬਾਚ। ਦੇਵੀ ਇੱਕ ਔਰਤ ਹੈ, ਦੇਵੀ ਇੱਕ ਤੀਵੀਂ ਹੈ, ਇੱਕ ਇਸਤਰੀ ਹੈ। ਇਹ ਕੌਣ ਹੈ? ਇਹਦਾ ਖੁਲਾਸਾ ਜਿਹੜਾ ਪਿੱਛੇ ਆਪਾਂ ਕੀਤਾ ਆ, ਗੋਪੀਆਂ ਜਿੱਥੋਂ ਵਰ ਮੰਗਦੀਆਂ, ਹੁਣ ਦੇਖਦੇ ਹਾਂ ਇੱਥੇ ਪਾਰਸਨਾਥ ਅਵਤਾਰ ਹੈ ਇੱਕ, ਉਹਨੂੰ ਵੀ ਇਹ ਵਰ ਦਿੰਦੀ ਪਈ ਹੈ। ਕੌਣ ਦਿੰਦੀ ਪਈ ਹੈ? ਇਹਦਾ ਨਾਂ ਆਪਾਂ ਥੱਲੇ ਲੱਭਦੇ ਹਾਂ ਫੇਰ ਦੁਬਾਰਾ ਇੱਕ ਵਾਰੀ। ਦੇਵੀ ਵਾਚ ਬਿਸ਼ਨਪਦ ਸਾਰੰਗ ਤਵ ਪ੍ਰਸਾਦ। ਕਛੂ ਬਰ ਮਾਂਗੋ ਭੂਤ ਸਿਆਨੇ, ਭੂਤ ਭਵਿੱਖ ਨਹੀਂ ਤੁਮਰੀ ਸਰ, ਸਾਧ ਚਰਿਤ ਹਮ ਜਾਣੇ। ਜੋ ਬਰਦਾਨ ਚਾਹੋ ਸੋ ਮਾਂਗੋ, ਸਭ ਹਮ ਤੁਮੈ ਦਿਵਾਰ। ਕੰਚਨ ਰਤਨ ਬਜਰ ਮੁਕਤਾ ਫਲ, ਲੀਜੈ ਸਕਲ ਸੋ ਧਾਰ। ਤੇ ਇਹ ਹੈ ਦੇਵੀ ਵਾਚ, ਦੇਵੀ ਕਹਿੰਦੀ ਆ। ਇਹ ਦੇਵੀ ਕੌਣ ਹੈ? ਇਹ ਦੇਵੀ ਜਿਹੜੀ ਆਪਾਂ ਉੱਪਰ ਪੜ੍ਹ ਕੇ ਆਏ ਹਾਂ ਪਹਿਲਾਂ, ਕ੍ਰਿਸ਼ਨ ਦੀਆਂ ਗੋਪੀਆਂ ਜਿਹਦੇ ਕੋਲ ਵਰ ਮੰਗਦੀਆਂ, ਉੱਥੇ ਦੇਵੀ ਦੁਰਗਾ ਸੀ, ਉਹੀ ਦੇਵੀ ਇੱਥੇ ਹੈ। ਦੇਵੀ ਵਾਚ ਕਹਿੰਦੀ ਪਾਰਸਨਾਥ ਅਵਤਾਰ ਨੂੰ, ਤੂੰ ਕੁਛ ਵਰ ਮੰਗ ਲਾ। ਅੱਗੇ ਪਾਰਸਨਾਥ ਵਾਚ ਬਿਸ਼ਨਪਦ ਸਾਰੰਗ, ਸਭ ਹੀ ਪੜ੍ਹੋ ਵੇਦ ਵਿਦਿਆ ਵਿਧੀ, ਸਭ ਹੀ ਸ਼ਸਤਰ ਚਲਾਊਂ, ਸਭ ਹੀ ਦੇਸ਼ ਜ਼ੇਰ ਕਰ ਆਪਨ ਆਪੇ ਮਤਾ ਪਤਾਊਂ। ਕਹੇ ਤਥਾਸਤ, ਕਹੇ ਤਥਾਸਤ, ਤਥਾਸਤੂ ਕਹਿ ਕੇ ਭਈ ਲੋਪ ਚੰਡਕਾ। ਆ ਗਿਆ ਨਾ ਨਾਂ ਦੇਵੀ ਦਾ ਚੰਡਕਾ ਮੁੜ ਕੇ ਫੇਰ। ਇਹ ਚੰਡਕਾ ਜਿਹੜੀ ਹੈ ਦੇਵੀ ਹੈ, ਇਹੀ ਵਰ ਇੱਥੇ ਪਾਰਸਨਾਥ ਨੂੰ ਵੀ ਦੇ ਰਹੀ ਆ, ਜਿਹੜਾ ਅਵਤਾਰ ਹੈ। ਤਾਸ ਮਹਾਬਰ ਦੈ ਕੇ, ਤਥਾਸਤੂ ਕਹਿ ਕੇ ਜੋ ਇਸਨੇ ਕਿਹਾ, ਮੰਗਿਆ, ਪਾਰਸਨਾਥ ਅਵਤਾਰ ਨੇ ਜੋ ਮੰਗਿਆ, ਤੇ ਉਹ ਮੰਗਣ ਦੇ ਬਾਅਦ ਦੇਵੀ ਨੇ ਕਿਹਾ, ਤਥਾਸਤੂ ਮਾਅਨੇ ਇੱਦਾਂ ਹੀ ਹੋਵੇਗਾ। ਭਈ ਲੋਪ ਚੰਡਕਾ, ਲੋਪ ਹੋ ਗਈ ਚੰਡਕਾ, ਚਲੇ ਗਈ। ਤਾਸ ਮਹਾਬਰ ਦੇ ਕੇ, ਵੱਡਾ ਵਰ ਦੇ ਕੇ ਉਹਨੂੰ, ਉਹ ਚਲੇ ਗਈ। ਅੰਤਰ ਧਿਆਨ ਹੋਏ ਗਈ ਆਪਨ, ਪਰ ਸਿੰਘ ਅਰੂੜਤ ਹੁਏ ਕੈ। ਹੁਣ ਸਿੰਘ ਦਾ ਮਤਲਬ ਹੈ ਸ਼ੇਰ। ਸ਼ੇਰ ਦੀ ਸਵਾਰੀ ਰੱਬ ਨਹੀਂ ਕਰਦਾ, ਸ਼ੇਰ ਦੀ ਸਵਾਰੀ ਜਿਹੜੀ ਆ ਉਹ ਸ਼ਿਵ ਜੀ ਨਹੀਂ ਕਰਦਾ, ਸ਼ੇਰ ਦੀ ਸਵਾਰੀ ਜਿਹੜੀ ਆ ਇਹ ਦੁਰਗਾ ਕਰਦੀ ਹੈ। ਤੇ ਇਹ ਦੁਰਗਾ ਅੰਤਰ ਧਿਆਨ ਹੋ ਗਈ ਦੇ ਕੇ ਵਰ ਪਾਰਸਨਾਥ ਅਵਤਾਰ ਨੂੰ। ਲਓ, ਹੁਣ ਆਪਾਂ ਚੱਲਦੇ ਹਾਂ ਜਿੱਥੇ ਦੇਹ ਸ਼ਿਵਾ ਬਰ ਮੋਹਿ ਆਉਂਦਾ, ਉਹ ਹੈ srigranth.org।
srigranth.org। ਨਹੀਂ, ਆਪਾਂ ਇਹ ਸਰਚ ਗੁਰਬਾਣੀ ਵੱਲ ਚੱਲਦੇ ਹਾਂ। searchgurbani.com, ਪੰਨਾ 197। ਇਹ ਹੈ ਸਰਚ ਗੁਰਬਾਣੀ ਦਾ ਪੇਜ, searchgurbani.org। ਉਹਦੇ ਵਿੱਚ ਵੀ ਦਸਮ ਗ੍ਰੰਥ ਹੈ। ਇੱਥੇ ਪੰਨਾ ਦਾ 197 ਆ, ਆਹ ਪੰਨਾ 197 ਆ। ਤੇ ਇਹਦੇ ਉੱਤੇ "ਦੇ ਸ਼ਿਵਾ ਬਰ ਮੋਹਿ ਇਹ", ਹੁਣ ਉੱਥੇ ਵੀ ਇੱਕ ਵਰ ਮੰਗਿਆ ਗਿਆ, ਉੱਥੇ ਸ਼ਿਵਾ ਤੋਂ ਮੰਗਿਆ ਗਿਆ ਆ। ਹੁਣ ਇਹ ਸ਼ਿਵਾ ਕੌਣ ਹੈ, ਇਹਦਾ ਭੁਲੇਖਾ ਵੀ ਆਪਾਂ ਇੱਥੇ ਕੱਢ ਦਿੰਦੇ ਹਾਂ। ਆਪਾਂ ਪੜ੍ਹਨਾ ਇਹਦਾ 231 ਨੰਬਰ ਬੰਦ ਪੜ੍ਹਨਾ। ਇਹ 227 ਇੱਥੇ ਆ ਰਿਹਾ, ਬੈਕਗਰਾਉਂਡ ਆ ਰਹੀ ਹੈ ਵੀ ਜਿਹਦੇ ਕੋਲੋਂ ਵਰ ਮੰਗਣਾ ਉਹ ਹੈ ਕੌਣ। ਐਸੇ ਜਸ ਪੂਰ ਰਹਿਓ ਚੰਡਕਾ ਕੋ, ਤੀਨ ਲੋਕ ਜੈਸੇ ਧਾਰ ਸਾਗਰ ਮੈਂ ਗੰਗਾ ਜੀ ਕੋ ਆਪ ਹੈ। ਇਹ 227 ਨੰਬਰ ਬੰਦ ਹੈ। ਇੱਥੇ ਆ ਗਿਆ ਵੀ ਜਿਹੜੀ ਚੰਡਕਾ, ਉਹਦਾ ਜਸ ਜਿਹੜਾ ਪੂਰ ਰਿਹਾ, ਤਿੰਨਾਂ ਲੋਕਾਂ ਵਿੱਚ ਉਹਦੀ ਜੈ ਜੈਕਾਰ ਹੋ ਰਹੀ ਆ ਚੰਡਕਾ ਦੀ। ਨਾਂ ਪੜ੍ਹ ਲਿਆ ਨਾ, ਇਹ ਚੰਡਕਾ। ਤੇ ਜਿਹੜਾ ਪਿੱਛੇ ਆਪਾਂ ਪੜ੍ਹ ਕੇ ਆਏ ਹਾਂ, ਉੱਥੇ ਵੀ ਚੰਡਕਾ ਲਿਖਿਆ ਸੀ। ਗੋਪੀਆਂ ਨੇ ਵਰ ਮੰਗਿਆ, ਪਾਰਸਨਾਥ ਅਵਤਾਰ ਨੇ ਵਰ ਮੰਗਿਆ, ਚੰਡੀ, ਚੰਡਕਾ, ਦੁਰਗਾ ਉੱਥੇ ਪੜ੍ਹ ਕੇ ਆਏ ਆਪਾਂ। ਹੁਣ ਇੱਥੇ ਵੀ ਇਹ ਚੰਡਕਾ ਜਿਹੜੀ ਤੁਰੀ ਜਾ ਰਹੀ ਹੈ। ਅੱਗੇ ਆ ਗਿਆ ਸਵਈਆ। ਇਹਦੇ ਵਿੱਚ ਧੂਪ ਜਗਾਇ ਕੇ, ਸੰਖ ਬਜਾਇ ਕੇ, ਸੀਸ ਨਿਵਾਇ ਕੇ ਬੈਨ ਸੁਨਾਇਓ, ਹੇ ਜਗ ਮਾਈ ਸਦਾ ਸੁਖਦਾਈ, ਤੈਂ ਸੁੰਭ ਕੋ ਘਾਏ ਵੱਡੋ ਜਸ ਪਾਇਓ। ਜਦੋਂ ਸੁੰਭ ਨੂੰ ਮਾਰ ਦਿੱਤਾ, ਦੁਰਗਾ ਨੇ ਸੁੰਭ ਨੂੰ ਮਾਰ ਦਿੱਤਾ, ਚੰਡਕਾ ਨੇ, ਤਾਂ ਇਹਦੀਆਂ ਸਿਫਤਾਂ ਕਰਦੇ ਆ, ਹੇ ਜਗ ਮਾਈ ਸਦਾ ਸੁਖਦਾਈ, ਤੈਂ ਸੁੰਭ ਕੋ ਘਾਏ ਵੱਡੋ ਜਸ ਪਾਇਓ। ਇੱਥੇ ਜਗ ਮਾਈ ਕਹਿ ਰਿਹਾ ਆ ਇਹ ਕਵੀ। ਜਗ ਮਾਈ, ਜਿਹਨੂੰ ਜਗ ਮਾਤਾ, ਚੰਡਕਾ ਮਾਤਾ, ਚੰਡੀ ਮਾਤਾ ਕਿਹਾ ਜਾਂਦਾ ਹੈ, ਉਹਦੀਆਂ ਸਿਫਤਾਂ ਹੁਣ ਕਰਦੇ ਵੀ ਸੁੰਭ ਨੂੰ ਮਾਰ ਦਿੱਤਾ, ਤੇਰਾ ਜਸ ਬੜਾ ਫੈਲ ਰਿਹਾ ਹੈ। ਇਹ 228 ਨੰਬਰ ਆ ਗਿਆ। ਤੇ ਅੱਗੇ ਇਹ ਚੰਡੀ ਚਰਿੱਤਰ ਉਕਤ ਬਿਲਾਸ ਜਿਹੜਾ ਹੈ, ਉਹਦੇ ਵਿੱਚ ਇਹ ਵਰ ਮੰਗਣ ਦੀ ਕਹਾਣੀ ਜਿਹੜੀ ਹੈ, ਉਹ ਚੱਲ ਰਹੀ ਹੈ, ਚੰਡੀ ਚਰਿੱਤਰ ਉਕਤ ਬਿਲਾਸ। ਸੋ ਬੀਚ ਆਕਾਸ਼ ਪ੍ਰਕਾਸ਼ ਬੜ੍ਹਿਓ, ਤਿਹ ਕੀ ਉਪਮਾ ਮਨ ਤੇ ਨ ਗਈ ਹੈ। ਧੂਰ ਕੈ ਪੂਰ ਮਲੀਨ ਹੁਤੋ ਰਵੀ, ਮਾਨੋ ਚੰਡਕਾ ਓਪ ਦਈ ਹੈ। ਚੰਡਕਾ ਨਾਮ ਦੁਬਾਰਾ ਫਿਰ ਆ ਗਿਆ ਨਾ। ਇਹਦੇ ਅਰਥ ਅੰਗਰੇਜ਼ੀ ਵਿੱਚ ਇੱਥੇ ਲਿਖੇ ਹੋਏ ਆ। ਮੈਂ ਤਾਂ ਇਸ searchgurbani.com ਕੱਢੀ ਆ, ਕਿਉਂਕਿ ਇੱਥੇ ਨਾਲ ਅਰਥ ਅੰਗਰੇਜ਼ੀ ਵਿੱਚ ਲਿਖੇ ਹੋਏ ਆ। It seemed that the sun had become filthy and dust, and the goddess Chandi Hath given him the splendour. ਇੱਥੇ ਲਿਖਿਆ ਗੋਡੈਸ ਚੰਡੀ। ਇਹ ਗੋਡੈਸ ਹੈ, ਇਹ ਦੇਵੀ ਹੈ, ਇਹ ਚੰਡੀ ਹੈ, ਕਿਉਂਕਿ ਇਹਨੇ ਸੁੰਭ ਨੂੰ ਮਾਰਿਆ, ਇਹਦੀਆਂ ਸਿਫਤਾਂ ਚੱਲ ਰਹੀਆਂ। ਅੱਗੇ ਕਵਿਤਾ ਆ ਗਿਆ। ਇਹਦੇ ਵਿੱਚ ਵੀ ਰਕਤ ਬੀਜ ਹਰਨ, ਰਕਤ ਭੱਛਣ ਕਰਨ ਦਰਨ, ਅਨਸੁੰਭ ਰਨ ਰਾਰ ਰਿਸ ਮੈਂ ਡੰਕਾ। ਸੰਭ ਬਲ ਧਾਰ ਸੰਘਾਰ ਕਰਵਾਰ ਕਰ ਸਕਲ ਖਲ, ਅਸੁਰ ਦਲ ਜੈਤ ਜੈ ਚੰਡਿਕਾ। ਆ ਗਿਆ ਮੂਹਰੇ ਜੈ ਚੰਡਿਕਾ। ਸੋ ਸੁੰਭ ਨੂੰ ਮਾਰਨ ਵਾਲੀ ਜਿਹੜੀ ਚੰਡਿਕਾ ਹੈ, 230 ਨੰਬਰ ਤੇ ਆ ਗਏ ਆਪਾਂ। ਅੱਗੇ ਸਵਈਆ ਆ ਗਿਆ, ਜਿੱਥੇ ਦੇ ਸ਼ਿਵਾ ਵਰ ਮੋਹਿ ਆਉਂਦਾ ਹੈ। ਤੇ ਇਹਦਾ ਮਤਲਬ ਜੋ ਬੈਕਗਰਾਉਂਡ ਆਪਾਂ ਦੇਖੀ ਹੈ, ਉਹ ਚੰਡਿਕਾ ਦੀ ਸਿਫਤ ਹੋ ਰਹੀ ਹੈ, ਚੰਡੀ ਦੀ ਉਸਤਤ ਹੋ ਰਹੀ ਹੈ। ਉਹਨੂੰ ਕਹਿ ਰਿਹਾ ਕਵੀ, ਤੇਰਾ ਜਸ ਤਿੰਨਾਂ ਲੋਕਾਂ ਵਿੱਚ ਫੈਲ ਰਿਹਾ ਆ, ਕਿਉਂਕਿ ਤੂੰ ਸੁੰਭ ਨੂੰ ਮਾਰਿਆ, ਵੱਡਾ ਜਸ ਤੈਨੂੰ ਮਿਲਿਆ ਆ। ਤੇ ਇਹ ਚੰਡੀ ਦੀਆਂ, ਚੰਡਿਕਾ ਦੀਆਂ ਸਿਫਤਾਂ ਜਿਹੜੀਆਂ ਕਵੀ ਕਰਦਾ ਕਰਦਾ ਹੁਣ ਇੱਥੇ ਆ ਗਿਆ, ਇਹ ਕਹਿਣ ਤੇ ਆ ਗਿਆ ਵੀ ਦੇ ਸ਼ਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂੰ ਨਾ ਟਰੋਂ। ਹੁਣ ਤੁਸੀਂ ਆਪ ਸੋਚ ਲਓ ਕਿ ਇਹ ਜਿਹੜਾ ਕਵੀ ਇੱਥੇ ਆਉਂਦਾ, ਇਹ ਵਰ ਕਿਹਦੇ ਕੋਲੋਂ ਮੰਗ ਰਿਹਾ ਆ? ਇਹ ਕੌਣ ਸੀ ਚੰਡਿਕਾ, ਦੁਰਗਾ? ਸੁੰਭ ਨੂੰ ਮਾਰਨ ਵਾਲੀ ਕਿਹੜੀ ਸ਼ਕਤੀ ਸੀ? ਇਹ ਉਹੀ ਸ਼ਕਤੀ ਸੀ ਜਿਹਦੇ ਕੋਲੋਂ ਗੋਪੀਆਂ ਨੇ, ਪਾਰਸਨਾਥ ਅਵਤਾਰ ਨੇ ਵਰ ਮੰਗਿਆ ਤੇ ਇੱਥੇ ਇਹਦਾ ਨਾਮ ਬਦਲ ਕੇ ਇੱਥੇ ਪਾ ਤਾ ਸ਼ਿਵਾ। ਦੇ ਸ਼ਿਵਾ ਬਰ ਮੋਹਿ। ਇੱਥੇ ਹੁਣ ਸ਼ਿਵਾ ਸ਼ਬਦ ਜਿਹੜਾ ਹੈ, ਜੇ ਤਾਂ ਇਹ ਰਚਨਾ ਸ਼ਿਆਮ, ਰਾਮ ਆਦਿ ਕਵੀਆਂ ਦੇ ਨਾਂ ਲੱਗੀ ਰਹਿੰਦੀ ਤਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ ਵੀ ਇੱਥੇ ਰਾਮ ਵਰ ਮੰਗ ਰਿਹਾ ਜਾਂ ਸ਼ਿਆਮ ਦੀ ਰਚਨਾਵਾਂ ਬਹੁਤੀਆਂ ਸ਼ਿਆਮ ਦੀਆਂ ਆ, ਸ਼ਿਆਮ ਵਰ ਮੰਗ ਰਿਹਾ, ਤੇ ਫੇਰ ਸਿੱਖੀ ਨੂੰ ਕੋਈ ਖਤਰਾ ਨਹੀਂ ਸੀ ਕਿਉਂਕਿ ਸ਼ਿਆਮ ਵਰ ਮੰਗ ਰਿਹਾ। ਹੁਣ ਕਿਉਂਕਿ ਇਹ ਰਚਨਾ ਜਿਹੜੀ ਹੈ, ਇਸ ਨੂੰ ਦਸਵੇਂ ਪਾਤਸ਼ਾਹ ਨਾਲ ਜੋੜਿਆ ਜਾ ਰਿਹਾ ਵੀ ਉਹ ਲਿਖਾਰੀ ਹੈ ਦਸਮ ਗ੍ਰੰਥ ਦੇ, ਤੇ ਉੱਥੇ ਇਹ ਲਿਖਦਿਆਂ ਲਿਖਦਿਆਂ ਉਹ ਵਰ ਮੰਗ ਰਹੇ ਆ, ਤੇ ਵਰ ਮੰਗ ਰਹੇ ਆ ਕਿਹਦੇ ਕੋਲੋਂ? ਇੱਥੇ ਚੰਡਿਕਾ ਦਾ ਨਾਂ ਫਿਰ ਸਿੱਖਾਂ ਨੇ ਬਦਲ ਦਿੱਤਾ, ਦੁਰਗਾ ਦਾ ਨਾਂ ਬਦਲ ਦਿੱਤਾ। ਇੱਥੇ ਸ਼ਿਵਾ ਜਿਹੜੀ ਆ, ਇਹਨੂੰ ਉਹਨਾਂ ਨੇ ਰੱਬ ਬਣਾ ਦਿੱਤਾ। ਅਖੇ ਰੱਬ ਕੋਲੋਂ ਵਰ ਮੰਗਿਆ। ਵਰ ਮੰਗਣ ਦਾ ਜਿਹੜਾ ਸਿਧਾਂਤ ਹੈ, ਉਹ ਸਿੱਖੀ ਵਿੱਚ ਹੈ ਹੀ ਨਹੀਂ। ਕਿਸੇ ਵੀ ਗੁਰੂ ਨੇ, ਕਿਸੇ ਗੁਰੂ ਪਾਤਸ਼ਾਹ ਨੇ ਰੱਬ ਕੋਲੋਂ ਕੋਈ ਵਰ ਨਹੀਂ ਮੰਗਿਆ ਤੇ ਮੈਨੂੰ ਆਹ ਦੇ ਤੇ ਮੈਨੂੰ ਉਹ ਦੇ ਤੇ ਮੈਂ ਐਂ ਕਰਾਂ ਤੇ ਮੈਂ ਓਂ ਕਰਾਂ। ਇਹ ਵਰ ਮੰਗਣ ਦੀ ਜਿਹੜੀ ਪ੍ਰਥਾ ਆ, ਇਹ ਹਿੰਦੂ ਮਤ ਵਿੱਚ ਚੱਲ ਰਹੀ ਆ। ਇਹ ਦੁਰਗਾ ਦੇਵੀ ਜਿਹੜੀ ਆ, ਇਹ ਵਰ ਦੇ ਰਹੀ ਆ। ਆਪਾਂ ਦੇਖਿਆ ਵੀ ਸ਼ਕਤੀ ਕਿਹੜੀ ਵਰ ਦੇ ਰਹੀ ਹੈ, ਉਹ ਦੁਰਗਾ ਦੇ ਰਹੀ ਹੈ, ਚੰਡਿਕਾ ਦੇ ਰਹੀ ਹੈ, ਚੰਡੀ ਦੇ ਰਹੀ ਹੈ। ਤੇ ਇਹ ਉਹਦਾ ਹੀ ਨਾਂ ਇੱਥੇ ਸ਼ਿਵਾ ਵਰਤਿਆ ਗਿਆ ਆ, ਕਿਉਂਕਿ ਇਸੇ ਸ਼ਿਵਾ ਨੇ ਸੁੰਭ ਨੂੰ ਮਾਰਿਆ। ਇਹਦਾ ਜਸ ਜਿਹੜਾ ਆ, ਉਹ ਪਹਿਲੀਆਂ ਜਿਹੜੀਆਂ ਪੰਕਤੀਆਂ ਪੜ੍ਹੀਆਂ ਆਪਾਂ, ਜਿਹੜੇ ਬੰਦ ਪੜ੍ਹੇ ਆ 230 ਤੱਕ, ਉਹਨਾਂ ਵਿੱਚ ਉਹ ਚੰਡਕਾ ਦਾ ਜਸ ਕੀਤਾ ਜਾ ਰਿਹਾ ਤੇ ਸ਼ਿਵਾ ਨਾਂ ਜਿਹੜਾ ਆ ਉਹ ਸੀ ਚੰਡਕਾ ਦਾ। ਤੇ ਜਦੋਂ ਇਹ ਸਵਈਆ ਦਸਵੇਂ ਪਾਤਸ਼ਾਹ ਦੇ ਨਾਂ ਲਾ ਕੇ ਸਿੱਖ ਪੜ੍ਹਦੇ ਆ ਕਿ ਦਸਵੇਂ ਪਾਤਸ਼ਾਹ ਨੇ ਲਿਖਿਆ ਆ, ਤਾਂ ਫਿਰ ਇਹ ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਦੇਣ ਵਾਲੀ ਗੱਲ ਹੈ। ਸਿੱਖੀ ਦੀਆਂ ਜੜ੍ਹਾਂ ਜਿਹੜੀਆਂ, ਉਹਨਾਂ ਨੂੰ ਪੁੱਟਣ ਵਾਲੀ ਗੱਲ ਹੈ। ਜਦੋਂ ਅਸੀਂ ਇਸ ਨੂੰ ਦਸਵੇਂ ਪਾਤਸ਼ਾਹ ਨਾਲ ਜੋੜ ਕੇ ਫਿਰ ਪੜ੍ਹਦੇ ਹਾਂ, ਗਾਉਂਦੇ ਹਾਂ, ਬੜੇ ਬੜੇ ਚੋਟੀ ਦੇ ਰਾਗੀਆਂ ਨੇ ਇਸ ਨੂੰ ਗਾਇਆ ਵੀ ਇਹ ਦਸਵੇਂ ਪਾਤਸ਼ਾਹ ਦਾ ਲਿਖਿਆ ਤੇ ਦਸਵੇਂ ਪਾਤਸ਼ਾਹ ਵਰ ਮੰਗ ਰਹੇ ਆ। ਪਰ ਜਿਹੜੇ ਪਿਆਰਿਓ ਹਿੰਦੂ ਮਤ ਦੇ ਸੱਜਣ ਵਿਦਵਾਨ ਹਨ, ਜਿਵੇਂ ਮੋਹਨ ਭਾਗਵਤ ਹੈ ਪ੍ਰਧਾਨ, ਉਹਨੇ ਸ਼ਰੇਆਮ ਸਟੇਜਾਂ ਦੇ ਉੱਤੇ ਖੜ੍ਹੇ ਹੋ ਕੇ ਕਿਹਾ ਕਿ ਗੁਰੂ ਗੋਬਿੰਦ ਸਿੰਘ ਨੇ ਦੁਰਗਾ ਦੇਵੀ ਸੇ ਵਰ ਮਾਂਗਾ। ਉਹ ਠੀਕ ਕਹਿ ਰਿਹਾ, ਉਹ ਸਹੀ ਕਹਿ ਰਿਹਾ, ਕਿਉਂਕਿ ਸ਼ਿਵਾ ਜਿਹੜੀ ਆ, ਇਹ ਦੁਰਗਾ ਦੇਵੀ ਆ, ਇਹ ਚੰਡਕਾ ਆ, ਇਹ ਚੰਡੀ ਆ, ਜਿਹਦੇ ਬਾਰੇ ਆਪਾਂ ਪਿੱਛੇ ਪੜ੍ਹ ਕੇ ਆਏ ਆ। ਤੇ ਉਹ ਠੀਕ ਕਹਿ ਰਿਹਾ, ਪਰ ਸਿੱਖ ਜਿਹੜੇ ਸੱਜਣ ਹਨ, ਜਿਹੜੇ ਮੈਂ ਨਾ ਮਾਨੋ ਦੀ ਰੱਟ ਤੇ ਲੱਗੇ ਹੋਏ ਹਨ, ਜਿਹੜੇ ਕਿਸੇ ਦੀ ਗੱਲ ਮੰਨਣ ਲਈ ਤਿਆਰ ਨਹੀਂ ਕਿਸੇ ਵੀ ਵਿਦਵਾਨ ਦੀ, ਉਹ ਧੱਕੇ ਨਾਲ ਜਦੋਂ ਇਹਨੂੰ ਦਸਵੇਂ ਪਾਤਸ਼ਾਹ ਨਾਲ ਜੋੜਦੇ ਆ ਤੇ ਇਹ ਸਿੱਖੀ ਦੀਆਂ ਜੜ੍ਹਾਂ ਵਿੱਚ ਫੇਰ ਤੇਲ ਦੇਣ ਵਾਲੀ ਗੱਲ ਬਣ ਜਾਂਦੀ ਹੈ, ਕਿਉਂਕਿ ਦਸਵੇਂ ਪਾਤਸ਼ਾਹ ਇਸ ਤਰ੍ਹਾਂ ਨਹੀਂ ਕਰ ਸਕਦੇ ਕਿ ਕਿਸੇ ਦੇਵੀ ਤੋਂ ਵਰ ਮੰਗਣ। ਸਿੱਖ ਨੇ ਦੇਵੀ ਤੋਂ ਵਰ ਮੰਗਤਾ ਤਾਂ ਗੁਰੂ ਨੇ ਦੇਵੀ ਤੋਂ ਵਰ ਕੀ ਮੰਗਣਾ? ਤੇ ਇਹ ਸ਼ਾਮ ਕਵੀ ਜਿਹੜਾ, ਜਿਹਦੀਆਂ ਰਚਨਾਵਾਂ ਆ, ਉਹ ਉਹਦਾ ਵਰ ਮੰਗਦਾ ਫਿਰੇ, ਉਹ ਕੋਈ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਤੇ ਜਦੋਂ ਇਸ ਨੂੰ ਦਸਵੇਂ ਪਾਤਸ਼ਾਹ ਦੀ ਰਚਨਾ ਕਹਿ ਕੇ ਸਿੱਖ ਜਿਹੜੇ ਆ ਉਹ ਫੁੱਲੇ ਨਹੀਂ ਸਮਾਉਂਦੇ ਤੇ ਇਹਨੂੰ ਪੜ੍ਹਦੇ ਆ, ਉੱਥੇ ਜਦੋਂ ਨਿਸ਼ਾਨ ਸਾਹਿਬ ਝੁਲਾਇਆ ਜਾਂਦਾ ਕਈ ਥਾਵਾਂ ਤੇ, ਉੱਥੇ ਸਿੱਖ ਬੜੇ ਚਾਅ ਨਾਲ "ਦੇ ਸ਼ਿਵਾ ਬਰ ਮੋਹਿ ਇਹ", ਉੱਥੇ ਇਹ ਪੜ੍ਹਨਾ ਸ਼ੁਰੂ ਕਰ ਦਿੰਦੇ ਆ, ਹੇ ਦੁਰਗਾ ਮਾਈ, ਮੈਨੂੰ ਇਹ ਵਰ ਦੇ। ਯਾਨੀ ਇੰਨੀ ਅਗਿਆਨਤਾ ਚੱਲ ਰਹੀ ਆ ਕਿ ਅਸੀਂ ਕੁਛ ਵਿਚਾਰਦੇ ਨਹੀਂ, ਸੋਚਦੇ ਨਹੀਂ, ਦਸਵੇਂ ਪਾਤਸ਼ਾਹ ਨੂੰ ਕਿੱਧਰ ਨੂੰ ਤੋਰ ਲਿਆ। ਤੇ ਦਸਵੇਂ ਪਾਤਸ਼ਾਹ ਦੇ ਨਾਂ ਜਦੋਂ ਰਚਨਾ ਲਾਈ ਜਾਂਦੀ ਆ, ਤਾਂ ਪਿਆਰਿਓ, ਉਦੋਂ ਸਿੱਖ ਹੀ ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਦੇਣ ਵਾਲੀ ਗੱਲ ਜਿਹੜੀ ਆ ਉਹ ਕਰ ਰਹੇ ਹੁੰਦੇ ਆ। ਸਿੱਖੀ ਦੀਆਂ ਜੜ੍ਹਾਂ ਜਿਹੜੀਆਂ ਉਹ ਆਪ ਹੀ ਪੁੱਟਣ ਵਾਲੀ ਗੱਲ ਕਰ ਰਹੇ ਹੁੰਦੇ ਆ, ਕਿਉਂਕਿ ਇੱਥੇ ਸ਼ਿਵਾ ਜਿਹੜੀ ਹੈ ਉਹੀ ਹੈ ਜਿਹੜੀ ਚੰਡੀ ਹੈ, ਚੰਡਕਾ ਹੈ, ਦੁਰਗਾ ਹੈ, ਜਿਹਦੇ ਕੋਲੋਂ ਬਾਕੀਆਂ ਨੇ ਵਰ ਮੰਗਿਆ। ਸੋ ਦਸਮ ਗ੍ਰੰਥ ਵਿੱਚ ਜੋ ਵਰ ਦੇਣ ਵਾਲੀ ਸ਼ਕਤੀ ਹੈ, ਉਹ ਇੱਕੋ ਹੀ ਹੈ, ਉਹ ਦੁਰਗਾ ਹੈ। ਉਹਨੂੰ ਚੰਡੀ, ਚੰਡਕਾ, ਮਾਤਾ, ਜਗਮਾਈ, ਕਈ ਨਾਵਾਂ ਨਾਲ ਉਸ ਨੂੰ ਯਾਦ ਕੀਤਾ ਗਿਆ ਹੈ।
ਇਸ ਕਰਕੇ ਇਹ ਰਚਨਾ ਜਿਹੜੀ ਦਸਵੇਂ ਪਾਤਸ਼ਾਹ ਨਾਲ ਬਿਲਕੁਲ ਨਹੀਂ ਜੋੜਨੀ ਚਾਹੀਦੀ। ਜੇ ਦਸਵੇਂ ਪਾਤਸ਼ਾਹ ਨਾਲ ਜੋੜਾਂਗੇ ਤਾਂ ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਦੇਣ ਵਾਲੀ ਗੱਲ ਹੋਏਗੀ। ਇਹਨੂੰ ਸ਼ਿਆਮ ਦੇ ਨਾਲ ਜੁੜੀ ਰਹਿਣ ਦਿਓ ਕਿ ਸ਼ਿਆਮ ਕਵੀ ਨੇ ਇਹ ਰਚਨਾ ਲਿਖੀ ਹੈ, ਕਿਉਂਕਿ ਦਸਮ ਗ੍ਰੰਥ ਹੁਣ ਸਿੱਖਾਂ ਦੇ ਗਲ 'ਚ ਪਾਇਆ ਜਾ ਰਿਹਾ, ਦਸਵੇਂ ਪਾਤਸ਼ਾਹ ਦਾ ਨਾਂ ਲਾਇਆ ਜਾ ਰਿਹਾ, ਤੇ ਇਹ ਜੇ ਦਸਵੇਂ ਪਾਤਸ਼ਾਹ ਦਾ ਨਾਂ ਲਾਇਆ ਜਾ ਰਿਹਾ ਤਾਂ ਇਹ ਬਿਲਕੁਲ ਇਹ ਗੁਰੂ ਗ੍ਰੰਥ ਸਾਹਿਬ ਦੀ ਜੋ ਵਿਚਾਰਧਾਰਾ ਉਹਦੇ ਬਿਲਕੁਲ ਉਲਟ ਹੈ। ਦੁਰਗਾ ਦੀ ਪੂਜਾ ਸਿੱਖੀ ਵਿੱਚ ਵਿਧਾਨ ਨਹੀਂ ਹੈ, ਨਾ ਗੁਰੂ ਪਾਤਸ਼ਾਹ ਵਰ ਮੰਗ ਸਕਦੇ ਆ, ਨਾ ਸਿੱਖ ਕਿਸੇ ਦੁਰਗਾ ਦੇਵੀ ਆਦਿ ਤੋਂ ਵਰ ਮੰਗ ਸਕਦਾ। ਤੇ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।